ਔਰਤ ਦੀਆਂ ਬਾਲੀਆਂ ਝਪਟਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਵੱਲੋਂ ਖੰਗਾਲੇ ਜਾ ਰਹੇ ਹਨ ਸੀਸੀਟੀਵੀ ਕੈਮਰੇ। ਐਸਐਚਓ ਥਰਮਲ ਸੁਖਵਿੰਦਰ ਸਿੰਘ ਵੱਲੋਂ ਦਿੱਤੀ ਗਈ ਜਾਣਕਾਰੀ। ਸੋਮਵਾਰ ਨੂੰ ਛੇ ਵਜੇ ਦੇ ਲਗਭਗ ਐਸਐਚਓ ਸੁਖਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਆਦਰਸ਼ ਨਗਰ ਵਿਖੇ ਇੱਕ ਔਰਤ ਦੀਆਂ ਬਾਲੀਆਂ ਝਪਟ ਲਈਆਂ ਸਨ ਮੋਟਰਸਾਈਕਲ ਸਵਾਰਾਂ ਵੱਲੋਂ, ਤਾਂ ਉਹਨਾਂ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਤੇ ਜਲਦੀ ਹੀ ਇਹ ਵਿਅਕਤੀ ਸਲਾਖਾਂ ਦੇ ਪਿੱਛੇ ਆਉਣਗੇ। ਦੇਖ ਰਹੇ ਹੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਐਨਐਫਐਲ ਕਲੋਨੀ ਦੀਆਂ, ਜਿੱਥੇ ਅਮ, ਪੁਲਿਸ ਵੱਲੋਂ ਥਾਣਾ ਥਰਮਲ ਦੀ ਪੁਲਿਸ ਪਾਰਟੀ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ, ਕਿਉਂਕਿ ਆਦਰਸ਼ ਨਗਰ ਵਿਖੇ ਇੱਕ ਔਰਤ ਦੀਆਂ ਬਾਲੀਆਂ ਮੋਟਰਸਾਈਕਲ ਸਵਾਰਾਂ ਵੱਲੋਂ ਝੜਪ ਲਈਆਂ ਸਨ। ਇਸ ਨੂੰ ਲੈ ਕੇ ਪੁਲਿਸ ਇਸ ਮਾਮਲੇ ਦੀ ਤਹਿ ਤੱਕ ਜਾ ਰਹੀ ਹੈ ਤੇ ਇਸ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਆ ਐਸਐਚਓ ਥਰਮਲ ਸੁਖਵਿੰਦਰ ਸਿੰਘ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਸੀਸੀਟੀਵੀ ਕੈਮਰੇ ਖੰਗਾਲੇ ਜਿਹੜੇ, ਕੀ ਮਾਮਲਾ?
ਮੇਰਾ ਨਾਮ ਹੈ ਇੰਸਪੈਕਟਰ ਸੁਖਵਿੰਦਰ ਸਿੰਘ, ਐਸਐਚਓ ਥਰਮਲ। ਇਹ ਸਾਨੂੰ ਕੱਲ੍ਹ ਇੰਟੀਮੇਸ਼ਨ ਆਈ ਸੀ ਆਦਰਸ਼ ਨਗਰ ਗਲੀ ਨੰਬਰ ਸੱਤ ਦੇ ਵਿੱਚੋਂ ਇੱਕ ਕੋਈ ਲੇਡੀ ਸੀ ਬਲਵੀਰ ਕੌਰ ਪਤਨੀ ਭੁਪਿੰਦਰ ਸਿੰਘ, ਦੋ ਨਾਮਾਲੂਮ ਵਿਅਕਤੀ ਮੋਟਰਸਾਈਕਲ ਪਰ ਆਏ ਤੇ ਇਸ ਦੀਆਂ ਵਾਲੀਆਂ ਨੂੰ ਸਨੈਚ ਕਰਕੇ ਲੈ ਗਏ।
ਮੋਟਰਸਾਈਕਲ ਕਿਹੜਾ ਸੀ ਜੀ?
ਮੋਟਰਸਾਈਕਲ ਸੀ Royal Enfield Classic, colour green, ਫੌਜੀ ਕਲਰ ਸੀਗਾ।
ਕੀ ਲੱਗਦਾ ਹੁਣ ਤੁਹਾਡੇ ਕੋਲ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਤੇ
ਹਾਂਜੀ ਹਾਂਜੀ ਅਸੀਂ ਇਹਦਾ ਲਿੰਕ ਜੋੜ ਰਹੇ ਹਾਂ। ਹੋਰ ਵੀ ਜੋ ਜੋ ਵੀ ਸੀਸੀਟੀਵੀ ਵਗੈਰਾ ਜਾਂ ਜੋ ਵੀ ਸਾਡੇ ਸੋਰਸ ਹੁੰਦੇ ਆ, ਉਹਦੇ ਤਹਿਤ ਅਸੀਂ ਇਹਦੀ ਇਨਵੈਸਟੀਗੇਸ਼ਨ ਫਰਦਰ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਇਹ ਬੰਦੇ ਗ੍ਰਿਫਤਾਰ ਕੀਤੇ ਜਾਣਗੇ।
ਕਿੰਨੇ ਬੰਦੇ ਸੀ ਇਹ?
ਇਹ ਦੋ ਜਣੇ ਸੀ।